ਹੁਸ਼ਿਆਰਪੁਰ 'ਚ ਅਵਾਰਾ ਜਾਨਵਰਾਂ ਦੀ ਵੱਧ ਰਹੀ ਗਿਣਤੀ ਤੋਂ ਲੋਕ ਪਰੇਸ਼ਾਨ, ਹਾਦਸਿਆਂ ਦਾ ਕਾਰਨ ਬਣ ਰਹੇ ਅਵਾਰਾ ਜਾਨਵਰ, ਕਈ ਹਾਦਸੇ ਹੋਣ ਦੇ ਬਾਵਜੂਦ ਪ੍ਰਸ਼ਾਸਨ ਖਾਮੋਸ਼।
ਹਾਂਜੀ ਭਾਜੀ, ਕੀ ਨਾਮ ਆ ਜੀ?
ਸ਼ਮਸ਼ੇਰ ਸਿੰਘ ਭਾਰਦਵਾਜ ਐਡਵੋਕੇਟ ਹੈ ਜੀ ਮੈਂ।
ਅੱਛਾ ਜੀ, ਤੁਸੀਂ ਐਡਵੋਕੇਟ ਹੋ। ਐਡਵੋਕੇਟ ਸਾਹਿਬ, ਅਵਾਰਾ ਜਾਨਵਰਾਂ ਦਾ ਜਿਹੜਾ ਕਹਿਰ ਆ ਲਗਾਤਾਰ ਸ਼ਹਿਰ 'ਚ ਵੱਧਦਾ ਜਾ ਰਿਹਾ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸਮਝਦਾ ਸ਼ਹਿਰ ਦੇ ਵਿੱਚ ਨਗਰ ਨਿਗਮ ਦੀ ਵੀ ਔਰ ਸਰਕਾਰ ਦੀ ਵੀ ਬਹੁਤ ਵੱਡੀ ਨਲਾਇਕੀ ਆ ਇਹ ਵੀ ਬਹੁਤ ਬਹੁਤਾਤ ਦੇ ਵਿੱਚ ਅਵਾਰਾ ਕੁੱਤੇ ਜਿਹੜੇ ਆ, ਅਵਾਰਾ ਪਸ਼ੂ ਜਿਹੜੇ ਆ, ਅਵਾਰਾ ਬਲਦ ਸਾਹਨ ਜਿਹੜੇ ਆ, ਸ਼ਰੇਆਮ ਭੀੜ ਭੜੱਕੇ ਵਾਲੇ ਇਲਾਕਿਆਂ ਦੇ ਵਿੱਚ ਘੁੰਮ ਰਹੇ ਆ, ਜੋ ਕਿਸੇ ਵੀ ਵੇਲੇ ਰਾਹਗੀਰਾਂ ਨੂੰ ਕੱਟ ਸਕਦੇ ਆ, ਵੱਢ ਸਕਦੇ ਆ ਔਰ ਬਹੁਤ ਵੱਡਾ ਜਿਹੜਾ ਆ ਨੁਕਸਾਨ ਕਰ ਸਕਦੇ ਆ।
ਕਿਵੇਂ ਦੇਖਦੇ ਹੋ ਕਿ ਲਗਾਤਾਰ ਸਰਕਾਰ ਦੇ ਵੀ ਧਿਆਨ ਵਿੱਚ ਰਹਿੰਦਾ ਹੈ, ਪ੍ਰਸ਼ਾਸਨ ਦੇ ਧਿਆਨ ਵਿੱਚ ਰਹਿੰਦਾ, ਲੋਕ ਸ਼ਿਕਾਇਤਾਂ ਦਿੰਦੇ ਨੇ, ਹਾਦਸੇ ਹੋ ਰਹੇ ਨੇ, ਜਾਨੀ ਮਾਲੀ ਨੁਕਸਾਨ ਵੀ ਕਈ ਵਾਰੀ ਹੁੰਦਾ ਹੈ, ਪਰ ਫਿਰ ਵੀ ਸਰਕਾਰ ਦੀ, ਖਾਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਦੀ, ਕਾਰਪੋਰੇਸ਼ਨ ਦੀ ਚੁੱਪੀ ਕਿੱਦਾਂ ਦੇਖਦੇ ਹੋ?
ਦੇਖੋ, ਸਰਕਾਰ ਜਿਹੜੀ ਵੀ ਹੈ, ਚਾਹੇ ਉਹ ਕਾਰਪੋਰੇਸ਼ਨ ਨੂੰ ਚਲਾ ਰਹੇ ਆ, ਚਾਹੇ ਆਪਣੇ ਡੀਸੀ ਸਾਹਿਬ ਬੈਠੇ ਆ, ਦੇਖਣ ਵਾਲੀ ਗੱਲ ਇਹ ਆ ਵੀ ਇਹ ਕਾਓ ਸੈਸ ਇੱਕ ਜਿਹੜਾ ਆ ਉਹ ਕੱਟਿਆ ਜਾ ਰਿਹਾ, ਛੋਟੇ ਤੋਂ ਛੋਟੇ ਵਹੀਕਲ ਤੋਂ ਲੈ ਕੇ ਵੱਡੇ ਤੋਂ ਵੱਡੇ ਵਹੀਕਲ ਤੱਕ, ਸ਼ਰਾਬ ਦੇ ਠੇਕਿਆਂ ਤੋਂ, ਪੈਟਰੋਲ ਪੰਪਾਂ ਤੋਂ, A to Z ਜਿਨ੍ਹਾਂ ਵੀ ਚੀਜ਼ਾਂ ਦੇ ਉੱਤੇ ਐਕਸਾਈਜ਼ ਡਿਊਟੀ ਲੱਗਦੀ, ਉਹਨਾਂ ਦੇ ਨਾਲ ਨਾਲ ਜਿਹੜਾ ਆ ਕਾਓ ਸੈਸ ਲਗਾ ਰਹੇ ਆ। ਉਹ ਕਾਓ ਸੈਸ ਜਾ ਕਿੱਥੇ ਰਿਹਾ? ਕਾਓ ਸੈਸ ਬੇਸਿਕਲੀ ਤਾਂ ਇਹਨਾਂ ਨੇ ਲਗਾਇਆ ਸੀਗਾ ਅਵਾਰਾ ਪਸ਼ੂ ਜਿਹੜੇ ਆ, ਜਿਹਨੂੰ ਇਹ ਗਊ ਧਨ ਕਹਿੰਦੇ ਆ, ਜਿਹਨੂੰ ਇਹ ਕਹਿੰਦੇ ਆ ਜੀ ਵੀ ਗਊ ਹਮਾਰੀ ਮਾਤਾ ਹੈ, ਜਿਨ੍ਹਾਂ ਨੂੰ ਸਾਂਭਣ ਦੇ ਲਈ ਇਹ ਕਹਿੰਦੇ ਆ ਵੀ ਅਸੀਂ ਉਹ ਕਾਓ ਸੈਸ ਲਗਾਇਆ, ਪਰ ਉਹਨਾਂ ਨੂੰ ਕਿੱਥੇ ਸਾਂਭਿਆ ਜਾ ਰਿਹਾ, ਉਹ ਕਾਓ ਸੈਸ ਕਿੱਥੇ ਜਾ ਰਿਹਾ? ਅਗਰ ਅਸੀਂ ਅੰਕੜੇ ਦੇਖੀਏ ਤਾਂ ਸ਼ਾਇਦ ਅਰਬਾਂ ਰੁਪਈਆ ਜਿਹੜਾ ਆ ਕਾਓ ਸੈਸ ਦੇ ਨਾਂ ਦੇ ਉੱਤੇ ਸਰਕਾਰਾਂ ਇਕੱਠਾ ਕਰ ਰਹੀਆਂ, ਪਰ ਪਤਾ ਨਹੀਂ ਉਹ ਕਿੱਥੇ ਵਰਤ ਹੋ ਰਿਹਾ ਹੈ, ਕਿੱਥੇ ਉਹਦੀ ਵਰਤੋਂ ਹੋ ਰਹੀ ਹੈ ਜੀ।
ਭਾਜੀ, ਤੁਹਾਡਾ ਕੀ ਨਾਮ ਆ ਜੀ?
ਮੇਰਾ ਪਵਿੱਤਰਦੀਪ ਸਿੰਘ ਹੈ ਜੀ, ਮੈਂ ਕਾਉਂਸਲਰ ਹਾਂ ਵਾਰਡ ਨੰਬਰ 24 ਤੋਂ, ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ ਜੀ?
ਅੱਜ ਮੈਂ ਜਾ ਰਿਹਾ ਸੀ ਕੋਰਟ ਲਈ, ਤਾਂ ਮੈਂ ਦੇਖਿਆ ਤੇ ਜਿਹੜੇ ਅਵਾਰਾ ਜਾਨਵਰ ਆ, ਤੁਸੀਂ ਸ਼ਾਰਟਸ ਵੀ ਲੈ ਲਈ ਉਹਦੇ 'ਚ, ਤਾਂ ਦੇਖਿਓ ਕਿੱਦਾਂ ਖੜੇ ਪਏ ਆ ਔਰ ਲੜਦੇ ਪਏ ਆ।
ਅੱਛਾ ਜੀ।
ਆਲੇ ਦੁਆਲੇ ਉਹਨਾਂ ਨੇ ਤਿੰਨ ਚਾਰ ਗੱਡੀਆਂ ਭੰਨ ਦਿੱਤੀਆਂ, ਆਪਸ 'ਚ ਲੜ ਲੜ ਕੇ, ਕਦੀ ਕਿਸੇ ਗੱਡੀ 'ਚ ਵੱਜਦੇ, ਕਦੀ ਕਿਸੇ 'ਚ ਵੱਜਦੇ ਆ। ਸਭ ਤੋਂ ਵੱਡੀ ਗੱਲ ਇਹ ਆ, ਨਾਲ ਸਿਵਲ ਹਸਪੀਟਲ ਹੈ, ਇੱਧਰ ਖੱਬੇ ਸੱਜੇ ਸਾਰੇ ਦਵਾਈਆਂ ਦੀਆਂ ਦੁਕਾਨਾਂ ਆ, ਡਾਕਟਰ ਸਰਬਜੀਤ ਸਾਹਿਬ ਬੈਠਦੇ ਆ, ਹਸਪੀਟਲ ਹੈ, ਮਤਲਬ ਸਾਰੀ ਮੈਡੀਕਲ ਲਾਈਨ 'ਤੇ ਫਸਿਆ ਬੰਦਾ ਹੁੰਦਾ, ਗੱਡੀਆਂ ਗੁੱਡੀਆਂ ਲੱਗੀਆਂ ਹੁੰਦੀਆਂ, ਬਹੁਤ ਬੁਰਾ ਹਾਲ ਹੈ। ਔਰ ਕਾਰਪੋਰੇਸ਼ਨ ਨੇ ਕੈਟਲ ਕੈਚਰ ਮਸ਼ੀਨ ਲਈ ਸੀ, 1.5-2 ਸਾਲ ਹੋ ਗਏ, ਤਾਂ ਮੇਰੇ ਹਿਸਾਬ ਦੇ ਨਾਲ ਉਹਨਾਂ ਨੇ ਇੱਕ ਵੀ ਜਿਹੜਾ ਆ ਇਹਨਾਂ ਦਾ ਪਸ਼ੂ ਨਹੀਂ ਫੜਿਆ ਹੋਣਾ। ਬਹੁਤ ਹੀ ਜ਼ਿਆਦਾ ਰਿਸਕ ਹੈ ਔਰ ਕਾਰਪੋਰੇਸ਼ਨ ਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ ਵੀ ਜਿਹੜੀ ਅਸੀਂ ਕੈਟਲ ਕੈਚਰ ਲੋਕਾਂ ਦੇ ਪੈਸਿਆਂ ਦੇ ਨਾਲ ਜਿਹੜੀ ਆਪਾਂ ਖਿਲਵਾੜ ਕੀਤਾ ਆ, ਉਹਨੂੰ ਯੂਜ਼ ਕਰਨ ਉਹ ਤੋਂ ਚੱਕਣ ਏ। ਔਰ ਇੱਕ ਇਹ ਹੋ ਗਏ, ਇੱਕ ਅਵਾਰਾ ਕੁੱਤੇ, ਹਰ ਗਲੀ, ਹਰ ਇੱਕ ਵਾਰਡ 'ਚ, ਹਰ ਇੱਕ ਮੁਹੱਲੇ 'ਚ ਅਵਾਰਾ ਕੁੱਤਿਆਂ ਨੇ ਬਹੁਤ ਆਤੰਕ ਮਚਾਇਆ। ਪਿੱਛੇ ਜੇ ਵੀ ਉਹਦਾ ਇੱਕ ABC programme ਚਲਾਇਆ ਸੀ, ਐਨੀਮਲ ਬਰਥ ਕੰਟਰੋਲ, ਜਿਹੜੇ ਸਿਵਲ ਹਸਪੀਟਲ ਦੇ ਨਾਲ ਰਲ ਕੇ ਇਹਨਾਂ ਨੇ ਨਸਬੰਦੀ ਕਰਨੀ ਸੀ ਕੁੱਤਿਆਂ ਦੀ, ਉਹ ਵੀ ਇੱਦਾਂ ਹੀ ਪੈਂਡਿੰਗ ਪਿਆ ਆ। ਕੈਟਲ ਕੈਚਰ ਵਾਲਾ ਵੀ ਇੱਦਾਂ ਪੈਂਡਿੰਗ ਪਿਆ। ਮਤਿਆਂ ਦੇ ਮਤੇ ਪਈ ਜਾਂਦੇ, ਪੈਸੇ ਲੋਕਾਂ ਦੇ ਜਿਹੜੇ ਆ ਖਰਾਬ ਹੋਈ ਜਾਂਦੇ ਆ, ਲੋਕਾਂ ਨੂੰ ਸਹੂਲਤ ਇੱਕ ਨਿੱਕੇ ਪੈਸੇ ਦੀ ਨਹੀਂ ਹੁੰਦੀ ਪਈ। ਔਰ ਮੇਰੀ ਕਾਰਪੋਰੇਸ਼ਨ ਨੂੰ ਇਹ ਗੁਜ਼ਾਰਿਸ਼ ਆ ਵੀ ਇੱਕ ਵਾਰੀ ਆ ਕੇ ਚੈੱਕ ਕਰੋ ਲੋਕਾਂ ਦਾ ਕੀ ਹਾਲ ਆ ਤੇ ਇਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰੋ।
ਪਵਿੱਤਰ ਜੀ, ਕਿਵੇਂ ਦੇਖਦੇ ਹੋ ਤੁਸੀਂ? ਐਡਵੋਕੇਟ ਵੀ ਹੋ, ਕਾਉਂਸਲਰ ਵੀ ਹੋ ਤੇ ਇੱਕ ਸ਼ਹਿਰ ਵਾਸੀ ਵੀ ਹੈਗੇ ਹੋ।
ਜੀ।
ਲਗਾਤਾਰ ਕਾਰਪੋਰੇਸ਼ਨ ਦੇ ਧਿਆਨ 'ਚ ਲੋਕਾਂ ਵੱਲੋਂ ਕੰਪਲੇਂਟਸ ਜਿਹੜੀਆਂ ਆ ਰਿਟਨ 'ਚ ਵੀ ਦਿੱਤੀਆਂ ਜਾ ਰਹੀਆਂ, ਵਰਬਲੀ ਵੀ ਦੱਸਿਆ ਜਾ ਰਿਹਾ ਆ, ਬਹੁਤ ਵਾਰੀ ਖਬਰਾਂ ਵੀ ਮੀਡੀਆ 'ਚ ਨਸ਼ਰ ਹੋ ਗਈਆਂ, ਪਰ ਕਾਰਪੋਰੇਸ਼ਨ ਦੇ ਕੰਨ ਤੇ ਜੂੰ ਦਾ ਨਾ ਸਰਕਣਾ ਕਿਵੇਂ ਦੇਖਦੇ ਹੋ?
ਇਹਦੇ 'ਚ ਅਸੀਂ ਦੋ ਵਿਊਜ਼ ਲੈ ਸਕਦੇ ਹਾਂ ਜੀ।
ਜੀ
ਇੱਕ ਤਾਂ ਇਹ ਆ ਵੀ ਕੁੱਤਿਆਂ ਨੂੰ ਸੁਪਰੀਮ ਕੋਰਟ ਨੇ ਚੱਕਣ ਤੋਂ ਬਹੁਤ ਮਨਾਹੀ ਕੀਤੀ ਹੋਈ ਹੈ, ਕਾਰਪੋਰੇਸ਼ਨ ਆਪਣੀ ਜਗ੍ਹਾ ਵੀ ਠੀਕ ਹੈ, ਬਟ ਜਿਹੜਾ ਅਸੀਂ ਲੀਗਲੀ ਮਤਾ ਪਾ ਕੇ ABC programme ਚਲਾਇਆ ਸੀ, ਨਸਬੰਦੀ ਕਰਨੀ ਸੀ ਕੁੱਤਿਆਂ ਦੀ, ਉਹ ਕਾਰਪੋਰੇਸ਼ਨ ਕਰ ਸਕਦੀ ਹੈ।
ਜੀ ਜੀ
ਉਹ ਵੀ 2 ਸਾਲ ਹੋ ਗਏ ਪੈਂਡਿੰਗ ਪਿਆ, ਕਾਰਪੋਰੇਸ਼ਨ ਉਹ ਵੀ ਨਹੀਂ ਕਰਦੀ ਪਈ। ਔਰ ਤੁਸੀਂ ਦੇਖ ਲਓ, ਸਾਡੇ ਵੀਡੀਓ ਬਣਾਉਂਦੇ ਬਣਾਉਂਦੇ ਸਾਡੇ ਲਾਗੇ ਆਈ ਜਾਂਦੇ ਵੀ ਹੁਣ ਸਾਡਾ ਨਾ ਨੁਕਸਾਨ ਕਰਨੇ ਪਸ਼ੂ।
ਜੀ
ਤੋ ਇਹੀ ਹੈ ਜੀ, ਐਜ਼ ਅ ਸ਼ਹਿਰ ਵਾਸੀ ਵੀ ਔਰ ਐਜ਼ ਅ ਕਾਉਂਸਲਰ ਵੀ, ਜਿਹੜੀਆਂ ਲੋਕਾਂ ਦਾ ਮੁਸ਼ਕਲ ਹੈ, ਜਿਹੜੀ ਮੇਜਰ ਚੀਜ਼ਾਂ ਅਸੀਂ ਜਿਹੜੇ ਕੁੱਤੇ ਹੋ ਗਏ ਜਾਂ ਜਿਹੜੇ ਪਸ਼ੂ ਹੋ ਗਏ, ਲੋਕਾਂ ਨੂੰ ਇਹਨਾਂ ਤੋਂ ਤੁਹਾਨੂੰ ਨਿਜਾਤ ਦਵਾ ਦਈਏ।
ਜੀ ਜੀ।
ਸੋ ਇਹ ਮੇਰੀ ਬੇਨਤੀ ਹੈ ਕਾਰਪੋਰੇਸ਼ਨ ਨੂੰ ਵੀ ਆ ਕੇ ਪਸ਼ੂਆਂ ਦਾ ਹਾਲ ਦੇਖੋ, ਜਿਹੜੀ ਆਪਾਂ ਕੈਟਲ ਕੈਚਰ ਲਈ ਸੀ ਉਹਦਾ ਯੂਜ਼ ਕਰਨੇ।
ਤੇ ਆਪਾਂ ਸਰਕਾਰੀ ਹਸਪਤਾਲ ਦੀ ਦੀਵਾਰ ਦੇ ਨਾਲ ਖੜੇ ਆ ਕਿ ਅਸੀਂ ਦੇਖ ਰਹੇ ਹਾਂ ਵੀ ਨਜਾਇਜ਼ ਕਬਜ਼ੇ ਪੂਰੀ ਦੀਵਾਰ ਦੇ ਨਾਲ, ਲੋਕ ਉੱਥੇ ਪਿਸ਼ਾਬ ਜਿਹੜਾ ਜਾ ਰਹੇ ਨੇ ਔਰ ਹਸਪਤਾਲ ਘੱਟ, ਇੱਕ ਬੱਸ ਸਟੈਂਡ ਜਾਂ ਕੋਈ ਆਟੋ ਸਟੈਂਡ ਜ਼ਿਆਦਾ ਲੱਗਦਾ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਕਾਰਪੋਰੇਸ਼ਨ ਦੇ ਨੋਟਿਸ 'ਚ ਹੀ ਹੈ ਸਾਰਾ ਕੁਝ। ਪਿਛਲੀ ਹਾਊਸ ਦੀ ਮੀਟਿੰਗ ਦੇ ਵਿੱਚ ਵੀ ਮੰਤਰੀ ਸਾਹਿਬ ਬੋਲ ਬੋਲ ਕੇ ਚਲੇ ਗਏ, ਇੱਦਾਂ ਕਰਨਾ ਉੱਦਾਂ ਕਰਨਾ ਹੈ, ਬਟ ਤੁਹਾਡੇ ਸਾਹਮਣੇ ਹੀ ਹੈ, ਸਾਰੀਆਂ ਲੀਗਲ ਇਨਕਰੋਚਮੈਂਟਸ ਹੀ ਹੈ।
ਜੀ। ਲੱਗਦਾ ਕਿ ਕੋਈ ਅਸਲ ਦੇ ਵਿੱਚ ਹੁਸ਼ਿਆਰਪੁਰ 'ਚ ਬਦਲਾਅ ਆਇਆ ਹੈਗਾ ਜੀ, ਜਿਹੜੀ ਬਦਲਾਅ ਦੀ ਗੱਲ ਹੋਈ?
ਬਦਲਾਅ ਲੋਕਾਂ ਨੇ ਕਹਿਣਾ ਮੈਂ ਆਪੋਜੀਸ਼ਨ 'ਚ ਆ, ਮੈਂ ਬੋਲਦਾ ਆ, ਬਟ ਇਹ ਜਿਹੜੀ ਚੀਜ਼ ਆ ਲੋਕੀ ਹੀ ਦੱਸ ਸਕਦੇ ਵੀ ਬਦਲਾਅ ਆਇਆ ਕਿ ਨਹੀਂ ਆਇਆ।
ਜੀ
ਬਾਕੀ ਸ਼ਹਿਰ ਵਾਸੀਆਂ ਨੂੰ ਪਤਾ, ਕੰਮ ਕਿਸੇ ਵਾਰਡ ਦਾ ਹੁੰਦਾ ਨਹੀਂ ਪਿਆ।
ਜੀ ਜੀ
ਵਾਰਡਾਂ ਦੇ ਸਿਰਫ 2 ਵਾਰਡਾਂ ਦੇ ਕੰਮ ਹੁੰਦੇ ਪਏ, ਵਾਰਡ ਨੰਬਰ 6, ਵਾਰਡ ਨੰਬਰ 27, ਬਾਕੀ ਸਾਰਾ ਸ਼ਹਿਰ ਬੰਦ ਪਿਆ।
ਜੀ। ਉਹ ਦੋ ਵਾਰਡਾਂ ਦੇ ਵਿੱਚ ਕੰਮ ਹੋਣ ਦਾ ਕੀ ਕਾਰਨ ਹੈ ਜੀ?
ਇੱਕ ਤਾਂ ਮੰਤਰੀ ਸਾਹਿਬ MC ਤੋਂ ਵਿਧਾਇਕ ਬਣ ਗਏ, ਇੱਕ 'ਚ ਬਾਈ ਇਲੈਕਸ਼ਨਸ ਹੋਣੀਆਂ, ਦੋਨਾਂ 'ਚ ਬਾਈ ਇਲੈਕਸ਼ਨਸ ਹੋਣੀਆਂ ਆ।
ਜੀ
ਇੱਕ 'ਚ ਸਾਡੇ ਕਾਉਂਸਲਰ ਸੀਗੇ ਐਕਸਪਾਇਰ ਹੋ ਗਏ ਆ, ਤਾਂ ਦੋਨਾਂ 'ਚ ਬਾਈ ਇਲੈਕਸ਼ਨਸ ਹੋਣੀਆਂ, ਨੇਰੀ ਉੱਧਰ ਹੀ ਲਿਆਂਦੀ ਪਈ, ਬਾਕੀ ਕਿਤੇ ਕੰਮ ਨਹੀਂ ਚੱਲਦਾ ਪਿਆ।
ਜੀ। ਠੀਕ ਹੈ ਜੀ। ਇਹ ਸਮੱਸਿਆ ਸਾਰੇ ਸ਼ਹਿਰ 'ਚ ਦੇਖਣ ਨੂੰ ਆ ਰਹੀ ਹੈ ਜੀ ਤਕਰੀਬਨ?
ਸਾਰੇ ਸ਼ਹਿਰ 'ਚ ਵਾਰਡਾਂ 'ਚ ਬਹੁਤ ਬੁਰਾ ਹਾਲ ਹੈ। ਤਾਂ ਮੇਨ ਰੋਡ ਆ, ਤੁਸੀਂ ਗਲੀਆਂ 'ਚ ਵੜ ਜਾਓ ਤਾਂ ਦੇਖਿਓ ਲੰਘਣਾ ਬਹੁਤ ਔਖਾ ਹੋਇਆ ਪਿਆ ਲੋਕਾਂ ਦਾ।
ਠੀਕ ਹੈ। ਕੋਈ ਅਪੀਲ, ਕੋਈ ਮੰਗ ਜਾਂ ਕੀ ਕਹਿਣਾ ਚਾਹੁੰਦੇ ਜਾਂਦੇ?
ਮੰਗ ਅਪੀਲ ਸਾਰਾ ਕੁਝ ਇਹੀ ਹੈ ਸਰ ਵੀ ਜਿਹੜਾ ਆਪਾਂ ਕੈਟਲ ਕੈਚਰ ਲਈ ਹੈ ਲੋਕਾਂ ਦੇ ਪੈਸਿਆਂ ਦੇ ਲਈ, ਲੋਕਾਂ ਦੇ ਪੈਸਿਆਂ ਦੇ ਨਾਲ ਕੈਟਲ ਕੈਚਰ ਮਸ਼ੀਨਾਂ ਲਈਆਂ, ਉਹਨਾਂ ਨੂੰ ਯੂਜ਼ ਕਰਕੇ ਇਹਨਾਂ ਜਿਹੜੇ ਅਵਾਰਾ ਪਸ਼ੂ ਉਹਨਾਂ ਨੂੰ ਨਿਜ਼ਾਮ ਪਾਉਣੀ ਚਾਹੀਦੀ ਹੈ।
ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਵਿੱਕੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ, ਕੀ ਕੰਮ ਕਰਦੇ ਆ?
ਮੇਰਾ ਇਹ ਹਰਿਆਣੇ ਤੋਂ ਜੀ ਅਤੇ ਆਪਣਾ ਟੈਕਸੀ ਸਟੈਂਡ ਆ ਜੀ ਇੱਥੇ ਹਰਿਆਣੇ। ਅਤੇ
ਤੇ ਇੱਕ ਅਵਾਰਾ ਜਾਨਵਰ ਜਿਹੜੇ ਆ ਜਗ੍ਹਾ ਜਗ੍ਹਾ ਤੇ ਦੇਖਣ ਦੇ ਵਿੱਚ ਆ ਰਿਹਾ ਆ ਵੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਅ ਜੀ, ਅਵਾਰਾ ਪਸ਼ੂਆਂ ਬਾਰੇ ਅਸੀਂ ਉਹ ਰੋਡਾਂ 'ਤੇ ਰਹੀਦਾ ਜੀ, ਰੋਡ 'ਤੇ ਬਹੁਤ ਇਹ ਹਾਦਸੇ ਹੁੰਦੇ ਆ ਜੀ, ਵੀ ਕੋਈ ਸਕੂਟਰ ਮੋਟਰਸਾਈਕਲ 'ਤੇ ਜਾਂਦਾ, ਕੋਈ ਪਸ਼ੂ ਮੂਹਰੇ ਆ ਗਿਆ ਜਾਂ ਗੱਡੀ ਵਿੱਚ ਲੱਗ ਗਈ, ਗੱਡੀ ਦਾ ਨੁਕਸਾਨ ਹੋ ਗਿਆ। ਕਈ ਵਾਰੀ ਤਾਂ ਬਹੁਤ ਡੈਥਾਂ ਵੀ ਹੋ ਗਈਆਂ ਪਸ਼ੂਆਂ ਦੇ ਵਿੱਚ ਵੱਜ ਕੇ। ਦੇਖੋ, ਇਹ ਗੌਰਮੈਂਟ ਨੂੰ ਚਾਹੀਦਾ ਜੀ, ਦੇਖੋ ਇੱਕ ਤੀਲਾਂ ਦੀ ਡੱਬੀ 'ਤੇ ਟੈਕਸ ਲਾਇਆ ਨਹੀਂ, ਗਊ ਟੈਕਸ, ਅਤੇ ਪਸ਼ੂਆਂ ਨੂੰ ਸਾਂਭਦੇ ਨਹੀਂ ਜੀ, ਜਾਂ ਉਹਨਾਂ ਦਾ ਕੋਈ ਹੱਲ ਕਰਨ ਵੀ ਇਹਨਾਂ ਦੇ ਗਊਸ਼ਾਲਾ ਬਣਾਈਆਂ ਜਾਂ ਕਿੱਥੇ ਆ ਉਹ, ਕੀ ਆ। ਜਿਹੜੀਆਂ ਤਾਂ ਗਊਸ਼ਾਲਾ ਦੇ ਵਿੱਚ ਵੀ ਜਿਹੜੀਆਂ ਜੀ ਦੁੱਧ ਦੇਣੇ ਵਾਲੀਆਂ ਗਾਈਆਂ ਉਹੀ ਰੱਖਦੇ ਆ, ਜਿਹੜੀ ਕੋਈ ਵਿਚਾਰੀ ਕੋਈ ਦੇ ਸੱਟ ਲੱਗੀ, ਕੋਈ ਦੁੱਧ ਨਹੀਂ ਦਿੰਦੀ, ਉਹਨੂੰ ਉਹ ਵੀ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਜੀ। ਤੇ ਇਹ ਗੌਰਮੈਂਟ ਨੂੰ ਚਾਹੀਦਾ ਜੀ ਇਹਨਾਂ ਦਾ ਕੋਈ ਹੱਲ ਕਰੇ ਜੀ। ਗਊਸ਼ਾਲਾ ਵਾਲਿਆਂ ਨੂੰ ਵੀ ਕਹਿਣ, ਉਹ ਵੀ ਬਸ ਪੈਸੇ ਲੈਣ ਦੇ ਮਾਰੇ ਗਊਸ਼ਾਲਾ ਬਣਾਈਆਂ ਆ ਜੀ, ਤੇ ਉਹਨਾਂ ਦਾ ਕੋਈ ਪਸ਼ੂ ਰੱਖਦਾ ਨਹੀਂ ਜੀ ਉੱਥੇ। ਜਿਹੜਾ ਕੋਈ ਕੰਮ ਦਾ ਉਹੀ ਰੱਖਦਾ, ਜਿਹੜਾ ਕੋਈ ਦੁੱਧ ਦਿੰਦਾ ਥੋੜ੍ਹਾ ਬਹੁਤਾ ਉਹੀ ਰੱਖਦੇ ਆ ਜੀ, ਉਹ ਵੀ ਨਹੀਂ ਰੱਖਦੇ ਜੀ।
ਤੁਸੀਂ ਭਾਜੀ ਸੜਕਾਂ ਤੇ ਵਿੱਕੀ ਭਾਜੀ ਰਹਿੰਦੇ ਆ, ਕਦੇ ਹਾਦਸੇ ਤੁਸੀਂ ਦੇਖਦੇ ਹੋਵੋਗੇ, ਅਵਾਰਾ ਜਾਨਵਰਾਂ ਕਰਕੇ ਹੁੰਦੇ ਹਾਦਸੇ ਅਕਸਰ ਤੁਹਾਨੂੰ ਮਿਲਦੇ ਹੋਣਗੇ ਸੜਕਾਂ ਤੇ।
ਹਾਂਜੀ ਹਾਂਜੀ ਹਾਂਜੀ, ਬਹੁਤ ਜੀ ਬਹੁਤ। ਰੋਡਾਂ ਦੇ ਉੱਤੇ ਬਸ ਜਿਹਦੇ ਖੇਤ 'ਚ ਬੜੀ ਹੋਆ ਜੀ ਪਸ਼ੂ, ਉਹ ਡੰਡਾ ਮਾਰਦਾ ਰੋਡਾਂ ਨੂੰ ਕੱਢ ਦਿੰਦਾ। ਮੂਹਰੇ ਕੋਈ ਸਕੂਟਰ ਮੋਟਰਸਾਈਕਲ ਵਾਲਾ, ਕੋਈ ਗੱਡੀ ਵਾਲਾ ਆਉਂਦਾ, ਜਾਂ ਤਾਂ ਗੱਡੀ ਦੇ ਉੱਤੇ ਚੜ੍ਹ ਗਈ ਜਾਂ ਕੋਈ ਮੋਟਰਸਾਈਕਲ ਵਾਲਾ ਡਿੱਗ ਪਿਆ ਜੀ। ਨਾ ਉਹਨੂੰ ਕਹਿਣ ਜੋਗਾ ਵਿਚਾਰੇ ਨੂੰ ਕੁਛ, ਪਸ਼ੂ ਨੂੰ ਹੁਣ ਕੀ ਕਹਿਣਾ ਜੀ। ਨਾ ਤਾਂ ਕੋਈ ਪਸ਼ੂ ਦਾ ਕਸੂਰ ਆ, ਜਿਹਦੇ ਖੇਤ 'ਚ ਬੜੀ ਉਹ ਡਾਂਗ ਮਾਰਦਾ ਕੱਢ ਦਿੰਦਾ ਇਹਨੂੰ ਜੀ। ਜਿੱਥੇ ਦੇਖੋ ਜੀ 5 5 7 7 10 10 ਦੇ ਝੁੰਡ ਹੀ ਆ ਜੀ ਇਕੱਠੇ ਹੀ। ਬਸ ਜਿੱਧਰੋਂ ਡਾਂਗਾਂ ਪੈਂਦੀਆਂ, ਕੋਈ ਐ ਨੂੰ ਦੌੜਾ ਆ। ਪਸ਼ੂਆਂ ਦੀ ਵੀ ਬੇਕਦਰੀ ਆ, ਕੋਈ ਡਾਟ ਮਾਰਦਾ ਕਿਸੇ ਦੀ ਪੂਛ ਵੱਢ ਦਿੰਦਾ, ਕਿਸੇ ਗਾਂ ਦੀ, ਕਿਸੇ ਦੀ ਲੱਤ ਤੋੜੀ ਹੋਆ, ਕਿਸੇ ਦਾ ਕੁਛ ਵਾ ਜੀ। ਪਸ਼ੂ ਵਿਚਾਰੇ ਕੀ ਕਰਨ, ਉਹਨਾਂ ਦਾ ਵੀ ਕੀ ਕਸੂਰ ਆ ਜੀ। ਬਸ ਇਹ ਗੌਰਮੈਂਟ ਨੂੰ ਚਾਹੀਦਾ ਜੀ ਇਹਨਾਂ ਦਾ ਕੋਈ ਹੱਲ ਕਰਨ।